ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੈ ਖੋਏ ਦੀ ਕੁਲਫੀ ਤੇ ਇਹਦਾ ਟੇਸਟ ਇੰਨਾ ਜ਼ਿਆਦਾ ਵਧੀਆ ਕਿ ਬਾਜ਼ਾਰ ਦੀ ਕੁਲਫੀ ਇਹਦੇ ਸਾਹਮਣੇ ਬਿਲਕੁਲ ਫਿੱਕੀ ਪੈ ਜਾਊਗੀ। ਇਹ ਘਰ ਦੇ ਵਿੱਚ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ, ਇਹਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਛੇ ਸੱਤ ਸੌ ਗ੍ਰਾਮ ਦੁੱਧ ਲੈ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾ ਲਾਂਗੇ, ਕਿਉਂਕਿ ਮੇਰੇ ਕੋਲ ਦੁੱਧ ਉਬਲਿਆ ਹੋਇਆ ਸੀ, ਇਸ ਲਈ ਇਹਦੇ ਨੂੰ ਗਾੜਾ ਕਰਨ ਦੇ ਲਈ ਆਪਾਂ ਥੋੜ੍ਹੀ ਜਿਹੀ ਮਲਾਈ ਨੂੰ ਕਿਸੇ ਬੀਟਰ ਦੇ ਨਾਲ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਅਰਾਰੋਟ ਦੇ ਪਾਵਾਂਗੇ। ਜੇ ਤੁਹਾਡੇ ਕੋਲ ਅੱਧਾ ਕਿਲੋ ਦੁੱਧ ਹੈ ਤਾਂ ਦੋ ਚਮਚ ਉਹਦੇ ਵਿੱਚ ਬਹੁਤ ਹੈਗੇ। ਤੇ ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਜਦੋਂ ਤੁਸੀਂ ਇਹਨੂੰ ਹਿਲਾਉਂਦੇ ਜਾਓਗੇ ਤਾਂ ਤੁਸੀਂ ਇਹਦੀ ਖੁਸ਼ਬੂ ਪਹਿਲਾਂ ਹੀ ਦੇਖੋ ਤੁਹਾਨੂੰ ਆਉਣੀ ਸ਼ੁਰੂ ਹੋ ਜਾਊਗੀ। ਫਿਰ ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚ ਜੀ ਮਿਲਕ ਪਾਊਡਰ ਦੇ ਪਾਵਾਂਗੇ। ਇਹਨੂੰ ਤੁਸੀਂ ਜ਼ਰੂਰ ਪਾਉਣਾ, ਸਕਿੱਪ ਨਹੀਂ ਕਰਨਾ, ਕਿਉਂਕਿ ਇਹਦੇ ਸਿਰ ਤੇ ਹੀ ਆਈਸਕ੍ਰੀਮ ਦਾ ਸਾਰਾ ਟੇਸਟ ਬਣੂਗਾ। ਤੇ ਇਹਨੂੰ ਤੁਸੀਂ ਨਾਲ ਨਾਲ ਹਿਲਾਉਂਦੇ ਰਹਿਣਾ। ਪਰ ਤੁਸੀਂ ਜਿਹੜਾ ਇਹ ਆਪਾਂ ਸਾਰਾ ਪ੍ਰੋਸੀਜਰ ਹੈ ਗੈਸ ਤੋਂ ਨੀਚੇ ਕਰ ਰਹੇ ਹਾਂ, ਗੈਸ ਤੇ ਆਪਾਂ ਨਹੀਂ ਰੱਖ ਰਹੇ ਇਹਨੂੰ। ਫਿਰ ਆਪਾਂ ਤਿੰਨ ਚਾਰ ਇਲਾਇਚੀਆਂ ਨੂੰ ਬਰੀਕ ਕੁੱਟ ਲਿਆ ਤੇ ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਇਆ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਸ਼ਰੀ ਪਾਈ ਆਪਾਂ ਚਾਰ ਪੰਜ ਚਮਚ। ਤੁਸੀਂ ਇਹਦੇ ਵਿੱਚ ਦੇਸੀ ਖੰਡ ਵੀ ਪਾ ਸਕਦੇ ਹੋ, ਜੇ ਮੋਟੀ ਖੰਡ ਪਾਣੀ ਹੈ ਤੁਸੀਂ ਤਾਂ ਉਹਨੂੰ ਪੀਸ ਕੇ ਪਾਇਓ। ਤੇ ਇਹ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਗੈਸ ਨੂੰ ਚਲਾ ਲਾਂਗੇ ਤੇ ਉਹਨੂੰ ਸਲੋ ਫਲੇਮ ਦੇ ਉੱਪਰ ਰੱਖ ਦਾਂਗੇ ਤੇ ਇਹਨੂੰ ਚਾਰ ਤੋਂ ਪੰਜ ਮਿੰਟ ਤੱਕ ਆਪਾਂ ਇਹਦੇ ਉੱਪਰ ਉਬਾਲਾਂਗੇ ਸਲੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਏ ਜੀ ਡਰਾਈ ਫਰੂਟ, ਉਹ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਹੈਗੇ। ਤੇ ਜੇ ਤੁਸੀਂ ਮੇਰੇ ਪੇਜ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਲਰ ਲਈ ਪਾਇਆ ਜੀ ਥੋੜ੍ਹਾ ਜਿਹਾ ਕੇਸਰ ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਦੇਖੋ ਕੇਸਰ ਆਪਦਾ ਰੰਗ ਛੱਡ ਚੁੱਕਿਆ ਹੈਗਾ। ਜਿਵੇਂ ਜਿਵੇਂ ਗੈਸ ਤੇ ਇੱਕ ਦੋ ਮਿੰਟ ਹੁੰਦੇ ਜਾਣਗੇ ਤਾਂ ਇਹ ਗਾੜ੍ਹੀ ਹੁੰਦੀ ਜਾਊਗੀ ਤੇ ਇਹਦਾ ਬਹੁਤ ਹੀ ਵਧੀਆ ਮਿਸ਼ਰਣ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਗੈਸ ਤੋਂ ਉਤਾਰ ਲੈਣਾ ਤੇ ਇਹਨੂੰ ਦਸ ਪੰਦਰਾਂ ਮਿੰਟਾਂ ਲਈ ਠੰਡਾ ਹੋਣ ਦੇ ਲਈ ਰੱਖ ਦੇਣਾ ਹੈਗਾ। ਹੁਣ ਤਾਂ ਗਰਮੀ ਦੇ ਵਿੱਚ ਤੁਸੀਂ ਪੱਖਾ ਵਗੈਰਾ ਚਲਾ ਕੇ ਇਹਨੂੰ ਠੰਡਾ ਕਰ ਲਿਓ। ਉਸ ਤੋਂ ਬਾਅਦ ਤੁਸੀਂ ਕੁਲਫੀ ਕੱਪ ਵੀ ਲੈ ਸਕਦੇ ਹੋ ਜਾਂ ਕੋਈ ਵੀ ਸਿੰਪਲ ਬਰਤਨ, ਤੇ ਉਹਦੇ ਵਿੱਚ ਇਹ ਸਾਰੇ ਮਿਸ਼ਰਣ ਨੂੰ ਕੱਢ ਕੇ ਪਾ ਦਿਓ ਤੇ ਫਿਰ ਆਪਣੇ ਘਰ ਦੇ ਵਿੱਚ ਪਏ ਹੁੰਦੇ ਆਮ ਫੋਇਲ ਪੇਪਰ, ਉਹਦੇ ਨਾਲ ਇਹਨੂੰ ਤੁਸੀਂ ਕਵਰ ਜ਼ਰੂਰ ਕਰਨਾ ਹੈਗਾ। ਤੇ ਇਹਦੇ ਉੱਪਰ ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਦੇ ਪਾ ਸਕਦੇ ਹੋ ਹੋਰ ਵੀ, ਤਾਂ ਕਿ ਇਹ ਜਦੋਂ ਖਾਵਾਂਗੇ ਆਪਾਂ, ਇਹ ਜੰਮ ਜੂ ਤਾਂ ਇਹ ਆਪਾਂ ਨੂੰ ਸੋਹਣੀ ਲੱਗੇ ਬਹੁਤ ਜ਼ਿਆਦਾ ਤੇ ਸਵਾਦ ਲੱਗੇ। ਚੈਰੀਆਂ ਵਗੈਰਾ ਵੀ ਤੁਸੀਂ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ। ਤੇ ਫਿਰ ਆਪਾਂ ਜੀ ਲੈ ਲਿਆ ਫੋਇਲ ਪੇਪਰ ਤੇ ਇਹਨੂੰ ਆਪਾਂ ਕਰ ਦਾਂਗੇ ਚੰਗੀ ਤਰ੍ਹਾਂ ਕਵਰ। ਤੇ ਉਸ ਤੋਂ ਬਾਅਦ ਸੱਤ ਤੋਂ ਅੱਠ ਘੰਟਿਆਂ ਤੱਕ ਇਹਨੂੰ ਤੁਸੀਂ ਫਰਿੱਜ 'ਚ ਰੱਖ ਦੇਣਾ ਤਾਂ ਕਿ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜੇ। ਦੇਖੋ, ਆਪਾਂ ਫਿਰ ਉਸ ਤੋਂ ਬਾਅਦ ਨੈਕਸਟ ਡੇ ਇਹਨੂੰ ਕੱਢ ਲਿਆ ਤੇ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਤੇ ਬੱਚੇ ਵੀ ਦੇਖੋ ਮੇਰੇ ਕੋਲੇ ਖੜੇ ਨੂੰ ਦੇਖਣ ਲਈ ਵੀ ਕਿਹੋ ਜਿਹੀ ਬਣੀ ਹੈ। ਤੇ ਮੇਰੇ ਕੋਲੇ ਕੁਲਫੀ ਕੱਪ ਨਹੀਂ ਸੀ ਤੇ ਵੀ ਆਪਾਂ ਸਿੰਪਲ ਘਰ ਦੇ ਬਰਤਨ ਵਿੱਚ ਹੀ ਇਹਨੂੰ ਜਮਾ ਲਈ। ਤੇ ਉਸ ਤੋਂ ਬਾਅਦ ਜੇ ਆਪਾਂ ਚਾਹੀਏ ਤਾਂ ਇਹਨੂੰ ਪੀਸਾਂ ਵਿੱਚ ਕੱਟ ਕੇ ਖਾ ਸਕਦੇ ਹਾਂ, ਗੱਲ ਤਾਂ ਸਿਰਫ ਟੇਸਟ ਦੀ ਹੁੰਦੀ ਹੈ। ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ ਤੁਸੀਂ, ਤੇ ਤੁਸੀਂ ਵੀ ਖਾਇਓ, ਆਪਣੇ ਬੱਚਿਆਂ ਨੂੰ ਖਵਾਇਓ, ਇੰਜੋਏ ਕਰਿਓ। ਤੇ ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।